ਹਾਂਜੀ, ਸਾਰੇ ਕਿੱਦਾਂ ਹੋ ਜੀ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਕਈ ਵੀਰਾਂ ਦੇ ਇੰਸਟਾਗ੍ਰਾਮ ਤੇ ਮੈਸੇਜ ਆ ਰਹੇ ਸੀਗੇ ਵੀ ਵੀਰ, ਕੰਡਕਟਰ ਜਾਂ ਡਰਾਈਵਰ ਭਰਤੀ ਹੋਣ ਲਈ ਕੀ ਕੁਛ ਚਾਹੀਦਾ ਹੈ, ਤੁਸੀਂ ਉਸ ਤੇ ਇੱਕ ਵੀਡੀਓ ਬਣਾਓ। ਸੋ ਇਸ ਕਰਕੇ ਆਪਾਂ ਆਹ YouTube ਤੇ ਤੇ Facebook ਤੇ ਵੀਡੀਓ ਅਪਲੋਡ ਕਰ ਰਹੇ ਹਾਂ ਵੀ ਡਰਾਈਵਰ ਜਾਂ ਕੰਡਕਟਰ ਭਰਤੀ ਹੋਣ ਲਈ ਤੁਹਾਨੂੰ ਕੀ ਕੁਛ ਚਾਹੀਦਾ ਹੈ। ਇਹ ਵੀਰੇ PRTC ਦੇ ਡਿਪੂ 'ਚ ਖੜਾ ਹੋਇਆ ਮੈਂ ਤੇ PRTC ਬਾਰੇ ਤੁਹਾਨੂੰ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਵੇਂ ਕਿ ਪਿੱਛੇ ਜੇ ਪੰਜਾਬ ਰੋਡਵੇਜ਼ ਦੀ ਭਰਤੀ ਆਈ ਵੀ ਸੀਗੀ, ਜਿਹਦੇ 'ਚ ਕਈ ਵੀਰਾਂ ਨੇ ਅਪਲਾਈ ਕੀਤਾ ਸੀਗਾ ਪੰਜਾਬ ਰੋਡਵੇਜ਼ 'ਚ ਪਨ ਬੱਸ 'ਚ। ਉਹਦੇ 'ਚ ਡਰਾਈਵਰ ਕਈ ਵੀਰ ਭਰਤੀ ਹੋ ਵੀ ਗਏ ਨੇ। ਉਹਦੇ 'ਚ ਕੰਡਕਟਰਾਂ ਦੀ ਹਲੇ ਤੱਕ ਕੋਈ ਲਿਸਟ ਨਹੀਂ ਜਾਰੀ ਕੀਤੀ ਤੇ ਇਸ ਕਰਕੇ ਕਈ ਵੀਰਾਂ ਨੂੰ ਐਂ ਲੱਗਦਾ ਵੀ ਉਹ PRTC ਤੇ ਪਨ ਬੱਸ ਇੱਕੋ ਆ। ਇਹ ਵੀਰੇ ਦੋਵੇਂ ਅੱਡੋ ਅੱਡ ਖਾਤੇ ਨੇ ਸਰਕਾਰ ਦੇ ਬਣਾਏ ਹੋਏ, ਕਾਰਪੋਰੇਸ਼ਨ ਹੈ ਇਹ। ਹਲੇ ਤੱਕ ਕੋਈ ਵੀ PRTC ਦੀ ਭਰਤੀ ਨਹੀਂ ਆਈ। ਕਾਫੀ ਟਾਈਮ ਪਹਿਲਾਂ ਦੀ ਆਈ ਸੀ, ਜਿਹਦੇ 'ਚ ਭਰਤੀ ਹੋਏ ਨੇ ਸਾਰੇ, ਤੇ ਹਲੇ ਤੱਕ ਨਵੀਂ ਭਰਤੀ ਕੋਈ ਵੀ ਨਹੀਂ ਆਈ। ਕਈ ਵੀਰ ਕਹਿ ਰਹੇ ਨੇ ਵੀ PRTC ਦੀ ਭਰਤੀ ਆਈ ਸੀ, ਅਸੀਂ ਅਪਲਾਈ ਕੀਤਾ ਸੀ, ਹਲੇ ਤੱਕ ਕੁਝ ਪਤਾ ਨਹੀਂ ਲੱਗਾ। ਵੀਰ, ਤੁਹਾਨੂੰ ਹਲੇ ਤੱਕ ਇਹ ਨਹੀਂ ਪਤਾ ਵੀ ਉਹਦੇ 'ਚ ਕੋਈ ਵੀ ਹਲੇ ਤੱਕ PRTC ਵੱਲੋਂ ਕੋਈ ਐਪਲੀਕੇਸ਼ਨ ਨਹੀਂ ਸੀ ਆਈ। ਜਿਹਦੇ PRTC 'ਚ ਨਵੀਂ ਭਰਤੀ ਆਉਣ ਦੀ ਸੰਭਾਵਨਾ ਜਲਦੀ ਹੈ ਵੀ ਜਲਦੀ ਆਊਗੀ। ਤੇ ਤੁਸੀਂ ਮੇਰੇ ਵੀਰ ਜਿਹੜੇ ਜਿਹੜੇ ਵੀ ਅਪਲਾਈ ਕਰਨਾ ਚਾਹੁੰਦੇ ਆ, ਉਹ ਤੁਸੀਂ ਆਪਦੇ ਸਾਰੇ ਡਾਕੂਮੈਂਟ ਤੁਹਾਨੂੰ ਮੈਂ ਦੱਸ ਦਿੰਦਾ ਜੀ, ਉਹ ਤੁਸੀਂ ਆਪਦੇ ਪੂਰੇ ਰੱਖਿਆ ਜੀ। ਜਿਵੇਂ ਕਿ ਕੰਡਕਟਰ ਭਰਤੀ ਹੋਣ ਲਈ ਤੁਹਾਡੇ ਕੋਲ ਕੰਡਕਟਰੀ ਲਾਇਸੈਂਸ ਵਿਦ ਤੁਹਾਡੇ ਕੋਲ ਹੋਣਾ ਚਾਹੀਦਾ ਐਕਸਪੀਰੀਅੰਸ ਕਿਸੇ ਵੀ ਪ੍ਰਾਈਵੇਟ ਸੈਕਟਰ ਦਾ, ਕਿਸੇ ਵੀ ਪ੍ਰਾਈਵੇਟ ਕਾਰਪੋਰੇਸ਼ਨ ਦਾ। ਟਰਾਂਸਪੋਰਟਾਂ ਹੈਗੀਆਂ ਨੇ ਪ੍ਰਾਈਵੇਟ ਕਾਫੀ, ਉਹਨਾਂ 'ਚ ਤੁਸੀਂ ਕਿਤੇ ਵੀ ਆਪਦਾ ਸਰਟੀਫਿਕੇਟ ਤੁਹਾਡਾ ਬਣਿਆ ਹੋਵੇ, ਲੈਟਰ, ਉਹ ਚੱਲੂਗਾ ਉਹ। ਤੇ ਡਰਾਈਵਰ ਵੀਰ ਲਈ 5 ਸਾਲ ਪੁਰਾਣਾ ਲਾਇਸੈਂਸ ਹੋਣਾ ਜ਼ਰੂਰੀ ਆ, ਜਿਹਦੇ 'ਚ ਉਹਦਾ 5 ਸਾਲ ਐਕਸਪੀਰੀਅੰਸ ਹੋਣਾ ਵੀ ਜ਼ਰੂਰੀ ਆ। ਵੀਰੇ, ਇਹਦੀ ਸੈਲਰੀ ਕੰਡਕਟਰ ਦੀ ਹੁੰਦੀ ਆ ਜੀ 15 ਤੋਂ 16 ਹਜ਼ਾਰ ਦੇ ਵਿੱਚ ਤੇ ਡਰਾਈਵਰ ਵੀਰ ਦੀ ਸੈਲਰੀ ਹੁੰਦੀ ਆ ਜੀ 17 ਤੋਂ 18 ਹਜ਼ਾਰ ਦੇ ਵਿੱਚ। ਇਹ ਸੈਲਰੀ ਤੁਹਾਡੀ ਵਿਦਆਊਟ ਓਵਰ ਟਾਈਮ ਹੁੰਦੀ ਆ। ਜਿਵੇਂ ਜਿਹੜੇ ਬੰਦੇ ਰੂਟ ਤੇ ਚੱਲਦੇ, ਉਹਨਾਂ ਨੂੰ ਓਵਰ ਟਾਈਮ ਅਲੱਗ ਮਿਲਦਾ, ਹਰੇਕ ਰੂਟ ਦਾ ਅੱਡੋ ਅੱਡ ਓਵਰ ਟਾਈਮ ਹੁੰਦਾ ਜੀ। ਉਹ ਕਈਆਂ ਨੂੰ ਜ਼ਿਆਦਾ ਬਣਦੀ, ਕਈਆਂ ਨੂੰ ਘੱਟ ਬਣਦੀ ਹੈ। ਇਸ ਕਰਕੇ ਤੁਹਾਨੂੰ ਜਿਹੜੀ 8 ਘੰਟਿਆਂ ਦੀ ਸੈਲਰੀ ਹੈ, ਜਿਹੜੀ ਪੇ ਲੈਵਲ ਦੇ ਹਿਸਾਬ ਨਾਲ ਆ, ਉਹ ਤੁਹਾਡੀ ਹੈਗੀ ਆ ਜੀ ਕੰਡਕਟਰ ਦੀ 16,000 ਤੇ ਡਰਾਈਵਰ ਦੀ 18,000। ਇਹ ਜਿਹੜੀ ਪਹਿਲਾਂ ਭਰਤੀ ਹੋਈ ਆ ਉਹਦੇ 'ਚ ਸੀ। ਨਵੀਂ ਭਰਤੀ 'ਚ ਕੀ ਕੁਛ ਆਊਗਾ, ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਉਹ 'ਚ ਹੋ ਸਕਦਾ ਵੀ ਸੈਲਰੀ ਤੁਹਾਡੀ ਵਧਾ ਦਿੱਤੀ ਜਾਵੇ, ਹੋ ਸਕਦਾ ਘਟਾ ਵੀ ਦਿੱਤੀ ਜਾਵੇ, ਕਿਉਂਕਿ ਠੇਕੇਦਾਰੀ ਥਰੂ ਇਹ ਹੁਣ ਚੱਲ ਰਿਹਾ ਸਾਰਾ ਕੁਝ। ਕਿਸੇ ਨੂੰ ਕੋਈ ਪੱਕੀ ਭਰਤੀ ਨਹੀਂ ਮਿਲ ਰਹੀ। ਪੱਕੇ ਜਿਹੜੇ ਉਹ ਵੀ ਨਹੀਂ ਕਰ ਰਹੇ, ਜਿਹੜੇ ਸੀਵੀ ਨੰਬਰ ਪਹਿਲਾਂ ਦੇ ਭਰਤੀ ਹੋਏ ਵੇ ਆ, ਸਭ ਤੋਂ ਪਹਿਲਾਂ ਉਹ ਪੱਕੇ ਹੋਣਗੇ, ਉਸ ਤੋਂ ਬਾਅਦ ਕੋਈ ਪੱਕੀ ਭਰਤੀ ਆਊਗੀ। ਸੋ ਉਮੀਦ ਆ ਵੀ ਹਲੇ ਕੋਈ ਵੀ ਪੱਕੀ ਭਰਤੀ ਨਹੀਂ ਆਊਗੀ। ਜਿੰਨੀਆਂ ਵੀ ਆਉਣਗੀਆਂ ਠੇਕੇਦਾਰੀ ਥਰੂ ਭਰਤੀਆਂ ਆਉਣਗੀਆਂ, ਜਦੋਂ ਵੀ ਆਈਆਂ।
ਤੇ ਜੇ ਕੋਈ ਨਵੀਂ ਗੱਲਬਾਤ ਵੀ ਸਾਹਮਣੇ ਆਈ, ਤੁਹਾਨੂੰ ਪੇਜ ਤੇ ਤੇ YouTube ਤੇ ਜ਼ਰੂਰ ਵੀਡੀਓ ਰਾਹੀਂ ਜਾਂ ਤੁਹਾਨੂੰ ਪੋਸਟ ਪਾ ਕੇ ਦੱਸਿਆ ਜਾਊਗਾ ਵੀ ਕੀ ਕੁਝ ਨਵਾਂ ਆ ਰਿਹਾ। ਸੋ ਤੁਸੀਂ ਆਪਦੇ ਆਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਫੋਲੋ ਕਰ ਲਓ, ਇੰਸਟਾਗ੍ਰਾਮ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਸੋ ਧੰਨਵਾਦ।